ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲਿਜਿਡਲੀ ਇਹ ਫਾਇਰਿੰਗ ਦਾ ਇਨਸੀਡੈਂਟ ਹੋਈ ਹੈ ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਮਿਤੀ 20 ਅਗਸਤ ਨੂੰ ਜਿਹੜਾ ਨਿਹੰਗ ਸਿੰਘ ਨਾ ਵੱਲੋਂ ਜਿਹੜਾ ਇਹ ਮਹੱਲਾ ਕੱਢਿਆ ਜਾਂਦਾ ਹੈ ਉਹ ਰੁਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ ਜਦੋਂ ਸਿੰਘ ਜਿਹੜੇ ਘੋਟ ਸਵਾਰ ਸੀਗੇ ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿੱਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤੇ ਬਾਕੀ ਦਾ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਡਿੱਗ ਪਏ ਤੇ ਜਿੱਥੋਂ ਤੱਕ ਸਾਡੀ ਮੋਢਰੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਐਕਸੀਡੈਂਟਲ ਫਾਇਰ ਸੀ ਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ ਕਿਉਂਕਿ ਜਿਸ ਸਿਹਾਮ ਨਾਲ ਤੇ ਜਿਸ ਡਾਇਰੈਕਸ਼ਨ ਚ ਇਹ ਗੋਲੀ ਦਾ ਛਰਾ ਜੋ ਵੀ ਅਲੈਜਡਲੀ ਲੱਗਿਆ ਹੈ ਉਹ ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ ਇਸ ਤੋਂ ਇਲਾਵਾ ਜਿਹੜਾ ਮਹੱਲਾ ਹੈ ਉਸ ਤੋਂ ਬਾਅਦ ਵੀ ਇਹ ਸ਼ਾਂਤੀਪੂਰਵਕ ਚੱਲ ਰਿਹਾ ਹੈ ਤੇ ਸਿਚੁਏਸ਼ਨ ਪੀਸਫੁਲ ਹੈ ਐਸ ਜਿਹਦਾ ਕੋਈ ਜੋ ਕੋਈ ਕੋਈ ਅਸ਼ਾਂਤੀ ਦੀ ਜਿਹੜੀ ਗੱਲ ਹੈ ਉਹ ਤਾਂ ਸਾਹਮਣੇ ਨਹੀਂ ਆਈ ਕਿੰਨੇ ਫਾਇਰ ਹੋਏ ਸਰ ਇਸ ਦੇ ਵਿੱਚ ਜੋ ਜੋ ਮੌਕੇ ਤੇ ਲੋਕਾਂ ਨੇ ਸੁਣੇ ਹੈ ਉਹ ਦੋ ਫਾਇਰ ਦੀ ਆਵਾਜ਼ ਦੀ ਗੱਲ ਕਰਦੇ ਨੇ ਪਰ ਕਿਉਂਕਿ ਅਜੇ ਇੱਕ ਫਾਇਰ ਜਿਹੜਾ ਹੈਗਾ ਉਹ ਕਨਫਰਮ ਹੋਇਆ ਤੇ ਬਾਕੀ ਜਿਹੜਾ ਹੈ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਇੰਜਰਡ ਵੀ ਹੈਗਾ ਇਹਦੇ ਵਿੱਚ ਸਰ ਅਜੇ ਤੱਕ ਇੰਜਰਡ ਦੀ ਕੋਈ ਅਜੇ ਸਾਡੇ ਕੋਲ ਰਿਪੋਰਟ ਨਹੀਂ ਆਈ ਹੈ ਅਸ਼ਾਂਤ ਵੀ ਸਰ ਜਿਹੜਾ ਮਰਤਕ ਹੈਗਾ ਉਸ ਦੇ ਵਿੱਚ ਇਹ ਇਹ ਬਾਬਾ ਹੀਰਾ ਸਿੰਘ ਨੇ ਇਲੀਅਸ ਦਿੱਲੀ ਬਾਬਾ ਇਹਨਾਂ ਨੂੰ ਕਹਿੰਦੇ ਇਹਨਾਂ ਦਾ ਪਿੰਡ ਦਿয়াল ਤੇ ਤਰਨਤਨ ਜ਼ਿਲ੍ਹੇ ਵਿੱਚ ਹੈ ਜੀ ਦੱਸਿਆ ਜਾ ਰਿਹਾ ਕਿ ਇੱਕ ਇੰਝੜ ਰਾਇ ਉਸ ਨੂੰ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਭੇਜਿਆ ਗਿਆ ਨਹੀਂ ਐਦਾਂ ਨਹੀਂ ਕੋਈ ਗੱਲ ਨਹੀਂ ਹੈਗੀ ਸਾਹਮਣੇ ਆਈ ਹੈ ਜਿਹੜੇ ਇਹ ਡਿਸੀਜ਼ਡ ਹੋਏ ਨੇ ਨਿਯੰਗ ਸਿੰਘ ਇਹਨਾਂ ਨੂੰ ਹੀ ਜਿਹੜਾ ਹੈ ਇਹਨਾਂ ਦੇ ਪੋਸਟਮਾਰਟਮ ਪੋਸਟਮਾਰਟਮ ਵਾਸਤੇ ਡਾਕਟਰਸ ਨੂੰ ਭੇਜ ਰਹੇ ਸਹੀ ਕਾਰਨ ਕੋਈ ਹੁਣ ਤੱਕ ਪਤਾ ਲੱਗੇ ਕਿ ਕੀ ਇਸ ਤਰ੍ਹਾਂ ਗੋਲੀ ਚੱਲੀ ਐਕਸੀਡੈਂਟਲ ਫਾਇਰ ਹੈ ਜੀ ਇਹ ਐਕਸੀਡੈਂਟਲ ਫਾਇਰ ਹੈ ਸਹੀ ਕੰਫਰਮ ਹੈ ਜੀ ਕਿ ਹਾਲੇ ਚੈੱਕ ਕਰ ਰਹੇ ਹਾਂ ਆਲਮੋਸਟ 90% ਕੰਫਰਮ ਹੈ ਐ ਐਦਾਂ ਨਹੀਂ ਕੋਈ ਗੱਲ ਨਹੀਂ ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜਸ ਵ ਸੀਸੀਟੀਵੀ ਫੁਟੇਜਸ ਵਗਰਾ ਵੀ ਸਾਰੇ ਉਹਦੀ ਵਿਵਸਥਾ ਕੀਤੀ ਹੋਈ ਹੈ ਕੈਮਰੇ ਲੱਗੇ ਹੋਏ ਨੇ ਉਹ ਵੀ ਜਿਹੜੇ ਹੈ ਅਸੀਂ ਚੈੱਕ ਕਰ ਰਹੇ ਹਾਂ ਕਿੰਨੇ ਦਲ ਜਿਹੜੇ ਆ ਮਹਲਾ ਕਰਦੇ ਆ ਸੀ ਬੇਸਿਕਲੀ ਇਹ ਦੋ ਜਿਹੜੇ ਦਲ ਸਾਹਮਣੇ ਆਏ ਨੇ ਇੱਕ ਬਾਬਾ ਜੋਗਾਜੀ ਦਾ ਜਿਹੜੇ ਲੋਕਲ ਨੇ ਜੱਬੇ ਤੋਂ ਵੀ ਨੇ ਉਹਨਾਂ ਦਾ ਦਲ ਸੀਗਾ ਇਸ ਤੋਂ ਇਲਾਵਾ ਜਿਹੜਾ ਬਾਬਾ ਮੇਜਰ ਸਿੰਘ ਜੀ ਜਿਹਨੇ ਉਹਨਾਂ ਦਾ ਦਲ ਸੀਗਾ ਇਸ ਤੋਂ ਇਲਾਵਾ ਇੱਕ ਦੋ ਹੋਰ ਜਿਹੜੇ ਹੈਗੇ ਜਿਨ੍ਹਾਂ ਦੀ ਸੰਖਿਆ ਛੋਟੀ ਹੈ ਉਹ ਵੀ ਦਲ ਜਿਹੜੇ ਹੈ ਇਸ ਬਾਰੇ ਸੀਗਾ ਜਿਹੜਾ ਨਿਹਨ ਸਿੰਘ ਸ਼ਹੀਦ ਹੋਏ ਨੇ ਉਹ ਕਿਹੜੇ ਦਲ ਦੇ ਹੈਗੇ ਉਹ ਇਹ ਦੱਸਿਆ ਜਾਂਦਾ ਹੈ ਕਿ ਉਹ ਬਾਬਾ ਜੋਗਾ ਸਿੰਘ ਜੀ ਦੇ ਦਲ ਦੇ ਨੇ ਜੀ ਜੀ ਕੋਈ ਕੋਈ ਸਰ ਹੁਣ ਤੱਕ ਕੋਈ ਕਾਰਵਾਈ ਵੀ ਹੋਈ ਜੀ ਇਹਦੇ ਵਿੱਚ ਜੋ ਪੁਲਿਸ ਤੇ ਜੋ ਲੀਗਲ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ ਅਸੀਂ ਸਟੇਟਮੈਂਟਸ ਵਗੈਰਾ ਲਾਵਾਂਗੇ ਤੇ ਜੋ ਵੀ ਹੈ ਜਿਹੜੇ ਨ્યાਯਕ ਸਿੰਘ ਉਹਨਾਂ ਦੀ ਬਾਡੀ ਜਿਹੜੀ ਹੈ ਉਹਦੀ ਪੋਸਟਮਾਰਟ ਵਾਸਤੇ ਜਿਹੜੀ ਹੈ ਕਿਉਂਕਿ ਉਹ ਉਹਦੇ ਵਿੱਚ ਕੰਪਲਿਕೇಷನ್ಸ್ ਨੇ ਕੁਝ ਤੇ ਉਹ ਅਮਰਸਰ ਸ਼ਿਫਟ ਕਰ ਰਹੇ ਹਨ ਤੇ ਉਸ ਤੋਂ ਬਾਅਦ ਜਿਹੜੀ ਹੈ